ਅੱਜ ਦੇ ਆਪਣੇ ਇਸ ਵੀਡੀਓ ਦੇ ਵਿੱਚ ਇੱਕ ਆਪਾਂ ਸਟਾਕ ਦੀ ਗੱਲ ਕਰਾਂਗੇ ਜੀ। ਸਟਾਕ ਹੈ ਕੈਮੀਕਲ ਸੈਕਟਰ ਦਾ। ਇੱਕ ਚੀਜ਼ ਮੈਂ ਸੱਚ ਤੁਹਾਨੂੰ ਪਹਿਲਾਂ ਦੱਸਦਾ ਕਿ ਥੋੜਾ ਜਿਹਾ ਕੰਮਕਾਰ ਜ਼ਿਆਦੇ ਆ, ਲਾਈਫ ਥੋੜੀ ਬਿਜ਼ੀ ਚੱਲ ਰਹੀ ਆ, ਤੇ ਇਸ ਕਰਕੇ ਜਿਹੜੇ ਕੁਐਸਚਨਸ ਨੇ ਤੁਹਾਡੇ, ਤੇ ਕਿਉਂਕਿ ਇੱਕ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਆ, ਦੂਸਰੀ ਇੱਕ ਇੱਕ ਚੀਜ਼ ਹੋਰ ਆ ਕਿ ਮੈਨੂੰ ਨਿੱਜੀ ਤੌਰ ਤੇ ਥੋੜਾ ਇਹ ਲੱਗਦਾ ਕਿ ਉਹਨਾਂ 'ਚ ਬਹੁਤ ਸਾਰੀਆਂ ਕੰਪਨੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਮਤਲਬ ਮੈਂ ਕਹਿ ਦਿੰਦਾ ਵੀ ਉਹ ਉਨੀਆਂ ਠੀਕ ਨਹੀਂ ਹੁੰਦੀਆਂ, ਵੀ ਇਹਨਾਂ ਨੂੰ ਰਹਿਣ ਦਿੱਤਾ ਜਾਵੇ ਬੈਟਰ ਰਹੂਗਾ। ਤਾਂ ਰੈਦਰ ਕਿ ਆਪਾਂ ਉਹਨਾਂ ਕੰਪਨੀਆਂ ਦੀ ਗੱਲ ਕਰਕੇ, ਮਤਲਬ ਜੇ ਕਿਤੇ ਐ ਹੋ ਜੇ ਤਾਂ ਬਾਕੀ ਤੁਸੀਂ ਦੇਖ ਲਓ ਜੇ ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗਦੀ ਆ ਕਿ ਮੈਂ ਤੁਹਾਨੂੰ ਕੋਈ ਵੀ ਚੰਗੀ ਕੰਪਨੀ ਡੇਲੀ ਦੱਸ ਦਿਆ ਕਰਾਂ, ਉਹਦੇ 'ਚ ਆਪਣਾ ਟਾਈਮ ਵੀ ਘੱਟ ਲੱਗਿਆ ਕਰੂਗਾ, ਤੇ ਦੂਸਰਾ ਇਹ ਹੈਗਾ ਕਿ ਤੁਹਾਨੂੰ ਵੀ ਰੋਜ਼ਾਨਾ ਡੇਲੀ ਕੋਈ ਬਹੁਤ ਵਧੀਆ ਕੰਪਨੀ ਇਸ ਤਰ੍ਹਾਂ ਮਿਲ ਜਾਂਦੀ ਆ। ਤੇ ਇਹ ਹੈਗੀ ਆ ਗੱਲਬਾਤ ਜੀ। ਇੱਕ ਚੀਜ਼ ਹੋਰ ਹੈਗੀ ਆ, ਕੁਝ ਦੋਸਤ ਕਹਿ ਰਹੇ ਆ ਕਿ ਪੋਰਟਫੋਲੀਓ ਕੋਈ ਬਣਾਉਣ ਦੇ ਲਈ ਤੇ ਕੋਈ ਇੱਕ ਲੱਖ ਦਾ, ਦਸ ਲੱਖ ਦਾ ਪੋਰਟਫੋਲੀਓ, ਤਾਂ ਉਹ ਮੈਂ ਕੋਸ਼ਿਸ਼ ਕਰੂੰਗਾ ਉਹਦੀ, ਥੋੜੇ ਕੁ ਦਿਨ ਮੈਨੂੰ ਦੇ ਦਿਓ ਉਹਦੇ ਲਈ। ਤੇ ਹੁਣ ਆਪਾਂ ਚੱਲਦੇ ਹਾਂ ਅੱਜ ਦੀ ਆਪਣੀ ਕੰਪਨੀ ਵੱਲ। ਕੈਮੀਕਲ ਸੈਕਟਰ ਦੀ ਕੰਪਨੀ ਹੈਗੀ ਆ ਜੀ, ਨਾਮ ਹੈਗਾ ਆਰਕੀਅਨ ਕੈਮੀਕਲ। ਤੇ ਹੁਣ ਇਹ ਕੀ ਕੰਮਕਾਰ ਹੈਗਾ ਇਹਨਾਂ ਦਾ, ਮੈਂ ਤੁਹਾਨੂੰ ਉਹ ਦੱਸ ਦਿੰਨਾ। ਉਸ ਤੋਂ ਬਾਅਦ ਸਪੈਲਿੰਗ ਦੀ ਕਈ ਵਾਰੀ ਪ੍ਰੋਬਲਮ ਹੁੰਦੀ ਆ, ਮੈਂ ਜਦੋਂ ਇਹ ਵੀਡੀਓ ਅਪਲੋਡ ਹੋਇਆ ਮੈਂ ਇੱਕ ਕਮੈਂਟ ਕਰ ਦੂੰਗਾ, ਉਹਦੇ ਵਿੱਚ ਇਹਦੇ ਸਪੈਲਿੰਗ ਵੀ ਲਿਖ ਦੂੰਗਾ। ਬ੍ਰੋਮਾਈਨ ਤੇ ਇੰਡਸਟਰੀਅਲ ਸਾਲਟ ਦੀ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਹੈਗੀ ਆ ਇਹ। ਇੰਡਸਟਰੀਅਲ ਸਾਲਟ ਦਾ ਮਾਰਜਨ ਓਨਾ ਜ਼ਿਆਦਾ ਨਹੀਂ ਹੁੰਦਾ, ਮਤਲਬ ਐਵੇਂ ਆਪਾਂ ਕਹੀਏ ਕਿ ਹਾਂ ਬਹੁਤ ਵੱਡੀ ਕੰਪਨੀ ਤਾਂ ਹੈਗੀ ਆ, ਸਭ ਤੋਂ ਵੱਡੀ ਆ, ਪਰ ਉਹਦੇ 'ਚ ਪ੍ਰੋਫਿਟ ਇੰਨਾ ਨਹੀਂ ਹੈ। ਪਰ ਦੂਸਰਾ ਜਿਹੜੀ ਚੀਜ਼ ਹੈਗੀ ਆ ਬ੍ਰੋਮਾਈਨ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਫਿਊਚਰ ਉਹਦਾ ਬ੍ਰਾਈਟ ਹੈ ਪੂਰੀ ਦੁਨੀਆ 'ਚ। ਤਾਂ ਇਹ ਇਹਨਾਂ ਦਾ ਸਮਝ ਲਓ ਕਿ ਮੇਨ ਕੰਮ ਹੈਗਾ। ਹੁਣ ਆਪਾਂ ਅੱਗੇ ਦੇਖਦੇ ਹਾਂ, ਬਹੁਤ ਸਾਰੀਆਂ ਡਿਟੇਲ ਨੇ ਇਹਦੀਆਂ। ਤੇਰਾਂ ਕੰਟਰੀਜ਼ ਦੇ ਵਿੱਚ ਇਹ ਆਪਣੀ ਪ੍ਰੋਡਕਟ ਵੇਚਦੇ ਆ। ਚੌਵੀ ਬਹੁਤ ਵੱਡੇ ਕਸਟਮਰਸ ਨੂੰ ਇੰਡੀਆ ਦੇ ਵਿੱਚ ਇਹ ਆਪਣਾ ਸਮਾਨ ਵੇਚਦੇ ਆ, ਬ੍ਰੋਮਾਈਨ ਵਗੈਰਾ, ਸਲਫੇਟ ਤੇ ਪੋਟਾਸ਼ ਵਗੈਰਾ ਦਾ ਇਹ ਸਾਰਾ ਕੁਝ ਆ। ਤੇ ਉਸ ਤੋਂ ਇਲਾਵਾ ਗਲੋਬਲ ਕਸਟਮਰ ਹੈਗੇ ਨੇ ਇਹਨਾਂ ਦੇ ਅਠਾਰਾਂ। ਸਭ ਤੋਂ ਜਿਹੜੀ ਚੀਜ਼ ਮੈਨੂੰ ਹਮੇਸ਼ਾ ਹੀ ਇੱਕ ਵਧੀਆ ਲੱਗਦੀ ਹੁੰਦੀ ਹੈ ਉਹ ਹੈਗੀ ਆ ਇਹ ਕੰਪਨੀ that free ਆ, ਦੇਣਦਾਰੀ ਕਿਸੇ ਦੀ ਨਹੀਂ ਹੈਗੀ ਇਹਨਾਂ ਦੀ। ਜੇ ਦੇਣਦਾਰੀ ਬਹੁਤ ਜ਼ਿਆਦਾ ਆ ਤਾਂ ਬਹੁਤ ਵਾਰ ਐਂ ਹੀ ਹੁੰਦਾ ਕਿ ਪ੍ਰੋਫਿਟ ਭਾਵੇਂ ਜਿੰਨਾ ਮਰਜ਼ੀ ਬਣਿਆ ਹੋਵੇ ਉਹ ਸਾਰਾ ਦੇਣਦਾਰੀਆਂ ਵਿੱਚ ਹੀ ਨਿਕਲ ਜਾਂਦਾ ਵਾ। ਤਾਂ ਉੱਥੋਂ ਇਹ ਸੁਰਖਰੂ ਹੋਏ ਹੋਏ ਆ ਪੂਰੇ, ਕਿਸੇ ਦਾ ਕੋਈ ਇਹਨਾਂ ਦਾ ਬੈਂਕ ਨੂੰ ਕੋਈ ਵੀ ਇਹਨਾਂ ਨੇ ਮਤਲਬ ਡੈਟ ਵਗੈਰਾ ਇਹਨਾਂ ਦੀ ਨਹੀਂ ਹੈਗੀ। ਅਗਲੀ ਚੀਜ਼ ਆਪਾਂ ਦੇਖਦੇ ਹਾਂ, ਪ੍ਰੋਫਿਟ ਗਰੋਥ ਬਹੁਤ ਆ, ਉਹ ਤਾਂ ਬੈਲੈਂਸ ਸ਼ੀਟ ਦੇ ਵਿੱਚ ਹੀ ਦੇਖ ਲਾਂਗੇ ਆਪਾਂ। ਮੈਨੂੰ ਥੋੜਾ ਜਿਹਾ ਪੜ੍ਹ ਵੀ ਲੈਣ ਦਿਓ।
ਹੂੰ ਇੰਡਸਟਰੀਜ਼ ਦੇਖੋ ਕਿਹੜੀ ਕਿਹੜੀ ਦੇ ਵਿੱਚ ਇਹ ਜਾ ਰਹੇ ਆ, ਅੱਗੇ ਹੋਰ ਐਕਸਪੈਂਡ ਕਰ ਰਹੇ ਆ। ਇਹ ਉਹ ਇੰਡਸਟਰੀਜ਼ ਨੇ ਜਿਨ੍ਹਾਂ ਦਾ ਫਿਊਚਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੋਥ ਦਿਖ ਰਹੀ ਆ। ਸੈਮੀਕੰਡਕਟਰ ਸਪੇਸ ਹੈਗੀ ਆ ਤੇ ਇਲੈਕਟ੍ਰਿਕ ਵਹੀਕਲਸ ਹੈਗੇ ਆ, ਰੀਨਿਊਏਬਲ ਐਨਰਜੀ ਹੈਗੀ ਆ, industrial power, electronics, data center। ਪੰਜ ਜਾਂ ਛੇ ਉਹ ਵਾਲੇ ਇਹ ਸੈਕਟਰ ਨੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦਾ ਭਵਿੱਖ ਬਹੁਤ ਹੀ ਜ਼ਿਆਦਾ ਚੰਗਾ ਵਾ। ਹੁਣ ਆਪਾਂ ਗੱਲ ਕਰੀਏ ਬੈਲੈਂਸ ਸ਼ੀਟ ਦੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਦੀ ਸੇਲ ਸੀਗੀ ਚਾਰ ਸੌ ਉਨਤਾਲੀ ਕਰੋੜ ਦੀ। ਮਾਰਚ ਚੌਵੀ ਦੇ ਵਿੱਚ ਸੱਤਾਂ ਸਾਲਾਂ ਦੇ ਵਿੱਚ ਹੋ ਗਈ ਤੇਰਾਂ ਸੌ ਤੀਹ ਕਰੋੜ ਦੀ। ਸੱਤਾਂ ਸਾਲਾਂ ਦੇ ਵਿੱਚ ਜਿਹੜੀ ਸੇਲ ਆ ਉਹ ਤਿੰਨ ਗੁਣਾ ਵੱਧ ਗਈ। ਤੇ ਪ੍ਰੋਫਿਟ ਪ੍ਰੋਫਿਟ ਇਹਨਾਂ ਦਾ, ਕਿਉਂਕਿ ਸਟਾਰਟਿੰਗ ਵਾਲਾ ਕੰਮ ਸੀ, ਉਦੋਂ ਹੀ ਜ਼ਿਆਦਾਤਰ ਕੰਸੰਟਰੇਟ ਕਰ ਰਹੇ ਸੀ ਸਾਲਟ ਦੇ ਉੱਪਰ, ਹੁਣ ਇਹ ਪੂਰੇ ਬ੍ਰੋਮਾਈਨ ਵੱਲ ਚਲੇ ਗਏ। ਤਾਂ ਉਦੋਂ ਇਕਤਾਲੀ ਕਰੋੜ ਬਣਿਆ ਇਹਨਾਂ ਨੂੰ ਤੇ ਹੁਣ ਹੋ ਚੁੱਕਿਆ ਉਹ ਤਿੰਨ ਸੌ ਬਾਈ ਕਰੋੜ ਦੇ ਤਕਰੀਬਨ, ਅੱਠ ਗੁਣਾ, ਹਾਂ ਅੱਠ ਗੁਣਾ ਇਹ ਵੱਧ ਚੁੱਕਿਆ ਇਹਨਾਂ ਦੀ ਇਹ ਚੀਜ਼। ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ ਇਹਨਾਂ ਦੇ ਫਿਊਚਰ ਦੀ, ਕਿ ਇੱਕ ਚੀਜ਼ ਜਿਹੜੀ ਕਿਸੇ ਵੀ ਕੰਮ ਕਰਨ ਵਾਲੇ ਲਈ ਬੁਰੀ ਚੱਲ ਰਹੀ ਆ, ਉਹ ਹੈਗੀ ਆ ਚਾਈਨਾ। ਤੁਸੀਂ ਕੁਝ ਵੀ ਬਣਾਉਂਦੇ ਹੋ, ਤੁਸੀਂ ਕਿਸੇ ਵੀ ਦੇਸ਼ ਦੀ ਕੋਈ ਵੀ ਕੰਪਨੀ ਹੈਗੇ ਹੋ, ਚਾਈਨਾ ਤੁਹਾਡਾ ਇੱਕ ਮੇਜਰ ਕੰਪੀਟੀਟਰ ਬੈਠਾ, ਚਾਈਨਾ ਉਹ ਸਾਰਾ ਕੁਝ ਬਣਾ ਰਿਹਾ। ਪਰ ਇੱਥੇ ਇਸ ਕੰਪਨੀ ਦੇ ਲਈ ਇੱਕ ਬਹੁਤ ਹੀ ਵਧੀਆ ਚੀਜ਼ ਆ, ਜਿਹੜੀ ਚੀਜ਼ ਇਹ ਵੇਚਦੇ ਆ, ਬ੍ਰੋਮਾਈਨ। ਇੰਡੀਆ ਦੇ ਸਭ ਤੋਂ ਵੱਡੇ ਪਲੇਅਰ ਹੈਗੇ ਆ, ਕਿਉਂਕਿ ਚਾਈਨਾ ਖੁਦ ਇੱਕ ਬਹੁਤ ਵੱਡਾ ਇੰਡਸਟਰੀਅਲ ਦੇਸ਼ ਹੈਗਾ, ਇੰਡਸਟਰੀ ਵਾਲਾ ਨਹੀਂ, ਪ੍ਰੋਡਕਸ਼ਨ ਵਾਲਾ ਦੇਸ਼ ਹੈਗਾ, ਪਰ ਉਹ ਬ੍ਰੋਮਾਈਨ 'ਚ ਕੰਮ ਨਹੀਂ ਕਰਦਾ ਚਾਈਨਾ। ਇਹ ਇੱਕ ਬੜੀ ਦਿਲਚਸਪ ਇਨਫੋਰਮੇਸ਼ਨ ਆ। ਉਹਨਾਂ ਨੂੰ ਖੁਦ ਬ੍ਰੋਮਾਈਨ ਚਾਹੀਦਾ। ਤਾਂ ਇੱਕ ਇੰਨਾ ਵੱਡਾ ਦੇਸ਼ ਆ, ਅਮਰੀਕਾ ਦੇ ਨਾਲ ਮਤਲਬ ਕਹਿ ਲਓ ਕਿ ਪੂਰੀ ਤਰ੍ਹਾਂ ਨਾਲ ਮਾਰਕੀਟਿੰਗ 'ਚ, ਬਿਜ਼ਨਸ ਦੇ ਵਿੱਚ ਕੰਪੀਟੀਸ਼ਨ ਚੱਲ ਰਿਹਾ, ਤਾਂ ਉਹਨਾਂ ਨੂੰ ਖੁਦ ਬ੍ਰੋਮਾਈਨ ਚਾਹੀਦਾ ਵਾ। ਤਾਂ ਇਹ ਇਸ ਕੰਪਨੀ ਦੇ ਲਈ ਬਹੁਤ ਹੀ ਵਧੀਆ ਕੰਮ ਹੈਗਾ। ਤੇ ਉਸ ਤੋਂ ਇਲਾਵਾ ਚੌਵੀ ਹਜ਼ਾਰ ਟਨ ਦੀ ਪ੍ਰੋਡਕਸ਼ਨ ਇਹਨਾਂ ਦੀ ਇਸ ਟਾਈਮ ਹੈਗੀ ਆ, ਜਿਹਨੂੰ ਕਿ ਉਮੀਦ ਕੀਤੀ ਜਾ ਰਹੀ ਆ ਕਿ ਅਗਲੇ ਸਿਰਫ ਕੁਝ ਹੀ ਸਾਲਾਂ ਦੇ ਵਿੱਚ ਜਿਹੜੀ ਵੱਧ ਕੇ ਹੋ ਜਾਣੀ ਆ ਬਿਆਲੀ ਹਜ਼ਾਰ ਟਨ, ਤਕਰੀਬਨ ਡਬਲ ਲਾ ਲਓ। ਤੇ ਜੇ ਪ੍ਰੋਡਕਸ਼ਨ ਇੰਨੀ ਵੱਧਦੀ ਹੈ ਤਾਂ ਪ੍ਰੋਫਿਟ ਵੀ ਵਧੂਗਾ, ਜੇ ਕੰਮ ਕਾਰ ਵੱਧ ਰਿਹਾ ਤਾਂ। ਇੰਡੀਆ ਦੇ ਵਿੱਚ ਮਾਰਕੀਟ ਸ਼ੇਅਰ ਇਹਨਾਂ ਦਾ ਹੈਗਾ ਤਰਤਾਲੀ ਪਰਸੈਂਟ, ਮਤਲਬ ਬ੍ਰੋਮਾਈਨ ਦੇ ਵਿੱਚ ਜੇ ਸੌ ਚੀਜ਼ਾਂ ਵਿਕ ਰਹੀਆਂ ਨੇ, ਉਹਨਾਂ ਚੋਂ ਤਰਤਾਲੀ ਆਰਕੀਅਨ ਕੈਮੀਕਲਸ ਦੇ ਕੋਲੇ ਹੀ ਆ, ਮਤਲਬ ਉਹਨਾਂ ਦੀਆਂ ਹੀ ਵਿਕ ਰਹੀਆਂ ਨੇ।
ਉਸ ਤੋਂ ਅੱਗੇ ਦੇਖ ਲੈਂਦੇ ਹਾਂ ਕੁਝ। ਹਾਂ, ਹੁਣ ਜਿਹਦਾ ਮੈਂ ਸਭ ਤੋਂ ਪਹਿਲਾਂ ਹੁਣੇ ਜ਼ਿਕਰ ਕੀਤਾ ਸੀ ਕਿ ਸੈਮੀਕੰਡਕਟਰ ਵੱਲ ਜਾ ਰਹੇ ਆ, ਨਿਊਕਲੀਅਰ ਉਧਰ, ਮਤਲਬ ਸਾਰੇ ਵੱਲ ਜਾ ਰਹੇ ਆ। ਤਾਂ ਇਹ ਹੁਣ ਕੀ ਕਰ ਰਹੇ ਆ? ਕਿਉਂਕਿ ਹੁਣ ਇਹ ਸਥਾਪਿਤ ਹੋ ਚੁੱਕੇ ਆ, ਪਿੱਛੇ ਜੇ ਇਹਨਾਂ ਨੂੰ ਪ੍ਰੋਫਿਟ ਬਣ ਰਿਹਾ ਚੰਗਾ, ਜੇਬ ਦੇ ਵਿੱਚ ਪੈਸੇ ਇਹਨਾਂ ਦੇ ਕੋਲੇ ਹੈਗੇ ਆ। ਹੁਣ ਇਹ ਫਿਊਚਰ ਆਪਣਾ ਹੋਰ ਜ਼ਿਆਦਾ ਵਧੀਆ ਕਰਨਾ ਚਾਹੁੰਦੇ ਆ, ਇੱਕੋ ਚੀਜ਼ ਦੇ ਉੱਪਰ ਟਿਕੇ ਰਹਿਣਾ ਨਹੀਂ ਚਾਹੁੰਦੇ, ਇਕੱਲੇ ਬ੍ਰੋਮਾਈਨ ਦੇ ਉੱਪਰ ਹੀ। ਤੇ ਹੁਣ ਇਹਨਾਂ ਨੇ ਕੀ ਕੀਤਾ? ਆਫ ਗ੍ਰਿਡ ਐਨਰਜੀ ਲੈਬ ਕਰਕੇ ਇੱਕ ਕੰਪਨੀ ਹੈਗੀ ਆ, ਜਿਹੜੀ ਕਿ ਬੈਟਰੀ ਟੈਕਨੋਲੋਜੀ, ਕਿਉਂਕਿ ਹੁਣ ਆਪਾਂ ਦੇਖਿਆ ਕਿ ਪੈਟਰੋਲ ਡੀਜ਼ਲ ਵਾਲਾ ਕੰਮ ਹੌਲੀ ਹੌਲੀ ਕਰਕੇ ਖਤਮ ਹੋ ਰਿਹਾ, ਇਲੈਕਟ੍ਰਿਕ ਵਹੀਕਲਸ ਆ ਰਹੇ ਆ, ਉਹਨਾਂ ਦੀਆਂ ਬੈਟਰੀਆਂ ਜਿਹੜੀਆਂ ਨੇ ਉਹ ਥੋੜੀਆਂ ਜਿਹੀਆਂ ਹਟ ਕੇ ਹੋਣਗੀਆਂ। ਤਾਂ ਬਾਰਾਂ ਮਿਲੀਅਨ ਡਾਲਰ ਦੇ ਵਿੱਚ ਇਹਨਾਂ ਨੇ ਆਫ ਗ੍ਰਿਡ ਐਨਰਜੀ ਲੈਬਸ ਦੇ ਵਿੱਚ ਇੱਕੀ ਪਰਸੈਂਟ ਹਿੱਸਾ ਖਰੀਦਿਆ ਵਾ ਤੇ ਇਹ ਕੰਪਨੀ ਯੂਰਪ ਦੀ ਆ, ਟੈਕਨੋਲੋਜੀ ਇਹਨਾਂ ਦੇ ਕੋਲੇ ਬਹੁਤ ਹੀ ਐਡਵਾਂਸ ਆ। ਤਾਂ ਇਹਦਾ ਇਹਨਾਂ ਨੂੰ ਸਿੱਧਾ ਸਿੱਧਾ ਫਾਇਦਾ ਹੋਣਾ ਵਾ। ਇਹ ਚਾਹੁੰਦੇ ਆ ਕਿ ਇਸ ਸੈਕਟਰ ਦੇ ਵਿੱਚ ਵੀ ਅਸੀਂ ਵੜੀਏ, ਇੱਥੇ ਵੀ ਸਾਨੂੰ ਫਾਇਦਾ ਹੋਵੇ। ਉਸ ਤੋਂ ਬਾਅਦ ਜਿਹੜੀ ਬ੍ਰੋਮਾਈਨ ਦੀ ਟੋਟਲ ਸਾਈਜ਼ ਹੈਗਾ ਇਸ ਇੰਡਸਟਰੀ ਦਾ, ਉਹ ਹੈਗਾ ਤਿੰਨ ਪੁਆਇੰਟ ਇੱਕ ਬਿਲੀਅਨ ਡਾਲਰ ਦਾ, ਤੇ ਜਿਹੜਾ ਕਿ ਇਹ ਕਹਿ ਰਹੇ ਆ ਕਿ ਹੌਲੀ ਹੌਲੀ ਕਰਕੇ ਅਲੱਗ-ਅਲੱਗ ਕਾਰਨਾਂ ਦੇ ਕਰਕੇ ਇਹ ਹੋਰ ਬਹੁਤ ਜ਼ਿਆਦਾ ਵਧਣਾ ਵਾ ਅੱਗੇ, ਜਿਹੜਾ ਬ੍ਰੋਮਾਈਨ ਦਾ ਮਤਲਬ ਕੀ ਕਹਿ ਸਕਦੇ ਆ ਡਿਮਾਂਡ, ਜਿਹੜੀ ਡਿਮਾਂਡ ਹੈਗੀ ਪੂਰੀ ਦੁਨੀਆ ਦੇ ਵਿੱਚ ਹੌਲੀ-ਹੌਲੀ ਕਰਕੇ ਹੋਰ ਜ਼ਿਆਦਾ ਵਧਣੀ ਆ, ਇਹਨਾਂ ਬੈਟਰੀਆਂ ਕਰਕੇ, ਫਲੇਮ ਰਿਟਾਰਡੈਂਟਸ ਕਰਕੇ, ਜਿਹੜੇ ਆਇਲ ਦੇ ਨਾਲ ਰਿਲੇਟਡ ਕੈਮੀਕਲਸ ਨੇ ਉਹਨਾਂ ਕਰਕੇ, ਹਾਈਡਰੋਜਨ ਦੇ ਯੂਜ਼ ਕਰਕੇ। ਤਾਂ ਇਹ ਵੀ ਚੀਜ਼ ਇਹਨਾਂ ਦੇ ਪੱਖ ਵਿੱਚ ਹੀ ਗਈ ਆ। ਉਸ ਤੋਂ ਬਾਅਦ ਜਿਹੜਾ ਬ੍ਰੋਮਾਈਨ ਹੁੰਦਾ, ਉਹ ਸਿਰਫ ਐ ਨਹੀਂ ਕਿ ਬੈਟਰੀਆਂ ਵਿੱਚ ਹੀ ਆ, ਉਹ ਫਾਰਮਾਸਿਊਟੀਕਲ ਮਤਲਬ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਉਹਦੀ ਲੋੜ ਹੈਗੀ ਆ, ਐਗਰੋ ਕੈਮੀਕਲ ਕੰਪਨੀਆਂ ਨੂੰ ਉਹਦੀ ਲੋੜ ਹੈਗੀ ਆ। ਹੁਣ ਜੇ ਆਪਾਂ ਇੱਥੇ ਦੋ ਮਿੰਟ ਲਈ ਰੁਕ ਜਾਈਏ ਐਗਰੋ ਕੈਮੀਕਲ ਦੇ ਉੱਪਰ ਹੀ, ਜਿੱਥੇ ਵੀ ਤੁਸੀਂ ਬੈਠ ਕੇ ਮੇਰਾ ਵੀਡੀਓ ਦੇਖ ਰਹੇ ਹੋਵੋਗੇ, ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਤੁਹਾਡੇ ਆਸੇ-ਪਾਸੇ ਦਾ ਜਿਹੜਾ ਦੁਨੀਆ ਹੋਊਗੀ ਉਹ ਬਿਲਕੁਲ ਵੱਖਰੀ ਹੋਊਗੀ। ਹੋ ਸਕਦਾ ਉੱਥੇ ਬਹੁਤ ਸਾਰੇ ਖੇਤ ਹੋਣ, ਉਹ ਸਾਰੇ ਦੇ ਸਾਰੇ ਹੁਣ ਘਟੀ ਜਾਂਦੇ ਆ, ਆਬਾਦੀ ਵਧੀ ਜਾਂਦੀ ਆ, ਤੇ ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡ ਅੱਗੇ ਵਧਣੀ ਉਹ ਐਗਰੋ ਕੈਮੀਕਲਸ ਦੀ ਆ, ਮਤਲਬ ਘੱਟ ਜ਼ਮੀਨ ਦੇ ਵਿੱਚ ਜ਼ਿਆਦਾ ਉਤਪਾਦਨ ਲੈਣਾ ਫਸਲ ਤੋਂ। ਤਾਂ ਇਹ ਸੈਕਟਰ ਵੀ ਆਪਣੇ ਆਪ 'ਚ ਇੱਕ ਬਹੁਤ ਇਹਦਾ ਬ੍ਰਾਈਟ ਫਿਊਚਰ ਹੈਗਾ। ਤਾਂ ਉਸ ਸੈਕਟਰ ਦੇ ਲਈ ਬ੍ਰੋਮਾਈਨ ਬਹੁਤ ਜ਼ਿਆਦਾ ਜ਼ਰੂਰੀ ਆ। ਫਿਰ ਵਾਟਰ ਟਰੀਟਮੈਂਟ ਆ ਤੇ ਐਡੀਟਿਵਸ ਨੇ, ਆਇਲ ਤੇ ਗੈਸ ਆ, ਐਨਰਜੀ ਸਟੋਰੇਜ ਬੈਟਰੀਜ਼ ਦੀ ਆਪਾਂ ਪਹਿਲਾਂ ਹੀ ਗੱਲ ਕਰ ਲਈ। ਤਾਂ ਇਸ ਤਰ੍ਹਾਂ ਦੀ ਪ੍ਰੋਡਕਟ ਹੈਗੀ ਇਹਨਾਂ ਦੀ, ਬ੍ਰੋਮਾਈਨ ਇੰਨੀ ਜ਼ਰੂਰੀ ਆ। ਹੋਰ ਕੁਝ ਰਹਿ ਗਿਆ?
ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਹਾਂ, ਇੱਕ ਹੋਰ ਕੰਪਨੀ ਇਹਨਾਂ ਨੇ ਬਾਈ ਕੀਤੀ ਆ ਯੂਰਪ ਦੀ ਹੀ, ਕਲਾਸ ਐਸਆਈਸੀ ਵੇਫਰ ਫੈਬ ਲਿਮਟਿਡ, ਯੂਕੇ ਦੀ ਕੰਪਨੀ ਆ, ਤੇ ਇਹਨੂੰ ਵੀ ਇਹਨਾਂ ਨੇ ਇਸੇ ਕਰਕੇ ਹੀ ਬਾਈ ਕੀਤਾ, ਇਹਦੇ ਬਾਈ ਨਹੀਂ ਕੀਤਾ, ਇਹਦੇ ਵਿੱਚ ਵੀ ਇੱਕੀ ਪਰਸੈਂਟ ਦੇ ਤਕਰੀਬਨ ਇਹਨਾਂ ਨੇ ਹਿੱਸਾਦਾਰੀ ਆਪਣੀ ਪਾਈ ਆ। ਉਹ ਵੀ ਕਿਉਂ ਪਾਈ ਆ? ਕਿਉਂਕਿ ਟੈਕਨੋਲੋਜੀ ਟੈਕਨੋਲੋਜੀ ਦਾ ਹੀ ਜ਼ਮਾਨਾ, ਜਿਹਦੇ ਕੋਲੇ ਟੈਕਨੋਲੋਜੀ ਆ ਉਹੀ ਜ਼ਿਆਦਾ ਬਿਹਤਰ ਪ੍ਰੋਡਕਟਸ ਬਣਾਊਗਾ, ਉਹੀ ਮਾਰਕੀਟ 'ਚ ਜ਼ਿਆਦਾ ਅੱਗੇ ਪਹੁੰਚੂਗਾ। ਤਾਂ ਹੁਣ ਮਤਲਬ ਇਹ ਹੈਗਾ ਕਹਾਣੀ ਦਾ ਕਿ ਸਿਰਫ ਉੱਥੇ ਹੀ ਟਿਕੇ ਨਹੀਂ ਬੈਠ ਰਹੇ, ਇਹ ਇਹ ਅੱਗੇ ਫਿਊਚਰ ਦੇਖ ਰਹੇ ਆ, ਟੈਕਨੋਲੋਜੀ ਆਪਣੀ ਐਡਵਾਂਸ ਕਰ ਰਹੇ ਆ, ਅਲੱਗ-ਅਲੱਗ ਦੁਨੀਆ ਦੀਆਂ ਕੰਪਨੀਆਂ ਨੂੰ ਖਰੀਦ ਰਹੇ ਆ। ਤਾਂ ਇਹ ਇੱਕ ਚੰਗੀ ਚੀਜ਼ ਆ। ਉਸ ਤੋਂ ਬਾਅਦ ਬਸ ਇੰਨੀ ਹੈ ਜੀ ਗੱਲਬਾਤ। ਤੇ ਇਹ ਇੱਕ ਕੰਪਨੀ ਆ, ਹੁਣੇ ਥੋੜੀ ਦੇਰ ਪਹਿਲਾਂ ਹੀ ਇਹ ਲਿਸਟ ਹੋਈ ਆ ਮਾਰਕੀਟ ਦੇ ਵਿੱਚ, ਕੁਝ ਮਹੀਨੇ ਹੋਏ ਹੋਣੇ ਜਾਂ ਸ਼ਾਇਦ ਵੱਧ ਤੋਂ ਵੱਧ ਸਾਲ ਹੋਇਆ ਵਾ, ਤੇ ਕੰਪਨੀ ਦਾ ਨਾਮ ਹੈਗਾ ਆਰਕੀਅਨ ਕੈਮੀਕਲ। ਜੇ ਕੋਈ ਇਨਵੈਸਟਰ ਧੀਰਜ ਰੱਖੂਗਾ, ਪੇਸ਼ੈਂਸ ਰੱਖੂਗਾ, ਸਬਰ ਰੱਖੂਗਾ, ਇਹਨਾਂ ਨੂੰ ਇਹਨਾਂ ਦਾ ਕੰਮ ਕਰਨ ਦਊਗਾ, ਤਾਂ ਹੋ ਸਕਦਾ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਵਧੀਆ ਪ੍ਰੋਫਿਟ ਉਸ ਇਨਸਾਨ ਨੂੰ, ਉਸ ਸਬਰ ਵਾਲੇ ਇਨਸਾਨ ਨੂੰ ਵਧੀਆ ਪ੍ਰੋਫਿਟ ਦੇ ਕੇ ਚਲੀ ਜਾਵੇ ਇਹ ਕੰਪਨੀ। ਤਾਂ ਅੱਜ ਦੀ ਮੇਰੀ ਕੰਪਨੀ ਸੀਗੀ ਜੀ ਆਰਕੀਅਨ ਕੈਮੀਕਲਸ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਸ਼ੇਅਰ ਲੈ ਕੇ।